ਕਈ ਕਿਸਾਨ ਝੋਨੇ ਦੀ ਵਾਢੀ ਤੋਂ ਬਾਅਦ ਪਰਾਲੀ ਨੂੰ ਖੇਤਾਂ ਵਿੱਚ ਅੱਗ ਲਾਉਂਦੇ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਬੇਕਾਰ ਦਿਸਣ ਵਾਲੀ ਪਰਾਲੀ ਪਸ਼ੂ ਪਾਲਕਾਂ ਲਈ ਵਰਦਾਨ ਸਾਬਿਤ ਹੋ ਸਕਦੀ ਹੈ? ਜੀ ਹਾਂ, ਇੱਕ ਖਾਸ ਤਰੀਕੇ ਨਾਲ ਪਰਾਲੀ ਨੂੰ ਪਸ਼ੂਆਂ ਨੂੰ ਖੁਰਾਕ ਵਜੋਂ ਦੇਣ ਨਾਲ ਦੁੱਧ ਉਤਪਾਦਨ ਵਿੱਚ ਚੋਖਾ ਵਾਧਾ ਕੀਤਾ ਜਾ ਸਕਦਾ ਹੈ। ਇਸ ਅਹਿਮ ਗੱਲ ਦਾ ਖੁਲਾਸਾ ਮਾਹਰਾਂ ਵੱਲੋਂ ਫਸਲੀ ਰਹਿੰਦ ਖੂੰਹਦ ਦੇ ਸੁਚੱਜੇ ਪ੍ਰਬੰਧ ਲਈ ਮੋਹਾਲੀ ਵਿਖੇ ਲੱਗੇ ਕਿਸਾਨ ਮੇਲੇ ਵਿਖੇ ਕੀਤਾ।
ਜੇ ਆਪਾਂ 1 ਕਿਲੋ ਯੂਰੀਆ, ਉਹਦੇ ਵਿੱਚ 3 ਕਿਲੋ ਸੀਰਾ ਪਾ ਲਈਏ, ਉਹਨੂੰ 30 ਕਿਲੋ ਪਾਣੀ 'ਚ ਭਿਓ ਲਓ ਤੇ 1 ਕੁਆਂਟਲ ਜਿਹੜੀ ਪਰਾਲੀ ਆ ਉਹਦੇ ਉੱਤੇ ਛਿੜਕ ਦਿਓ। ਕੁਛ ਟਾਈਮ ਉਹਨੂੰ ਪਈ ਰਹਿਣ ਦਿਓ ਤੇ ਫਿਰ ਪਸ਼ੂਆਂ ਨੂੰ ਪਾ ਦਿਓ। ਪਸ਼ੂਆਂ ਨੂੰ ਪਾਓਗੇ, ਉਹ ਦੁੱਧ ਵੀ ਵਧਣਗੀਆਂ, ਉਹਨਾਂ ਦੀ ਵੈਸੇ ਜਿਹੜੀ ਗਰੋਥ ਰੇਟ ਹੈ, ਵੈਸੇ ਉਹਨਾਂ ਦਾ ਜਿਹੜਾ ਵਾਧਾ ਹੋਣਾ ਸਿਹਤ ਤੌਰ ਤੇ, ਉਹ ਵੀ ਜ਼ਿਆਦਾ ਹੋਊ। ਆਪਾਂ ਬਿਨਾਂ ਕਿਸੇ ਨੁਕਸਾਨ ਤੋਂ ਪਸ਼ੂ ਪਾਲਣ ਦੇ ਵਿੱਚ ਪਰਾਲੀ ਨੂੰ ਬੜੇ ਸੁਚੱਜੇ ਢੰਗ ਨਾਲ ਵਰਤ ਸਕਦੇ ਆ। ਇਹਨੂੰ ਕੁਤਰ ਲਓ, ਕੁਤਰ ਕੇ ਰੱਖ ਲਓ, ਬਸ ਉੱਲੀ ਨਾ ਲੱਗੀ ਹੋਵੇ, ਹੋਰ ਪਰਾਲੀ ਦਾ ਕੋਈ ਨੁਕਸਾਨ ਨਹੀਂ ਗਾ ਕਿਸੇ।
ਗੰਨੇ ਦਾ ਜਿਹੜਾ ਮੇਨ ਪਾਰਟ ਆ, ਉਹ ਤੋਂ ਆਪਾਂ ਸ਼ੂਗਰ ਬਣਾਉਣ ਦੇ ਲਈ ਲੈ ਲੈਂਦੇ ਆ। ਜਿਹੜੇ ਉੱਪਰ ਵਾਲੇ ਹਰੇ ਪੱਤੇ ਹੈ ਜਾਂ ਜਿਹੜੇ ਕੱਚਾ ਗੰਨਾ ਹੈ, ਉਹਦੇ 'ਚ ਗੁੜ ਹੁੰਦਾ ਹੈ। ਸਭ ਨੂੰ ਪਤਾ ਹੈ ਕਿ ਮਿੱਠਾ ਰਸ ਹੈ। ਤਾਂ ਮਿੱਠਾ ਰਸ ਤੇ ਪਰਾਲੀ ਨੂੰ ਮਿਕਸ ਕਰਕੇ ਖਿਲਾਉਂਦੇ ਹੈ ਤਾਂ ਉਹ ਪਸ਼ੂ ਨੂੰ ਡਾਇਰੈਕਟ ਐਨਰਜੀ ਮਿਲਦੀ ਹੈ, ਤਾਂ ਉਹਦੇ ਕਾਰਨ ਉਹ ਦੁੱਧ ਬੜਾਉਂਦਾ ਹੈ। ਜੇ ਬਾਕੀ ਸੀਜ਼ਨ ਦੇ ਵਿੱਚ ਜਿਸ ਟਾਈਮ ਤੇ ਹਰਾ ਗੰਨਾ ਨਹੀਂ ਹੈ ਖਿਲਾਉਣ ਦੇ ਲਈ, ਉਸ ਟਾਈਮ ਤੇ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਵੀ ਸੀ ਕਿ ਆਪਾਂ ਯੂਰੀਆ ਮੋਲਾਸਿਸ, ਮੋਲਾਸਿਸ ਇੱਕ ਤਰ੍ਹਾਂ ਸੇ ਸੀਰਾ ਹੁੰਦਾ ਹੈ, ਜਿਹੜਾ ਗੰਨਾ ਗੁੜ ਵਾਲੀ ਜਾਂ ਸ਼ੂਗਰ ਵਾਲੀ ਫੈਕਟਰੀ ਹੁੰਦੀ ਹੈ, ਉਹਦੇ 'ਚ ਜਿਹੜਾ ਬਚਿਆ ਹੁਆ ਰਹਿੰਦਾ ਹੈ, ਜਿਹਨੂੰ ਆਪਾਂ ਰਸ ਕਟੀਆ ਵੀ ਕਹਿੰਦੇ ਆ, ਕਾਲੀਆ ਗੁੜ, ਉਹਨੂੰ ਮੋਲਾਸਿਸ ਹੈ, ਉਹ ਵੀ ਆਪਾਂ ਮਿਲਾ ਕੇ ਪਸ਼ੂਆਂ ਨੂੰ ਖਿਲਾਉਂਦੇ ਹੈ ਤਾਂ ਉਹ ਵੀ 17-18% ਦੁੱਧ ਦੇ ਵਿੱਚ ਬੜੋਤਰੀ ਹੁੰਦੀ ਹੈ। ਤੇ ਇਸ ਤੇ ਸਾਡਾ ਬਹੁਤ ਵੱਡਾ ਐਕਸਪੈਰੀਮੈਂਟ ਵੀ ਕੀਤਾ ਹੈ, ਅਸੀਂ university ਦੇ ਵਿੱਚ ਵੀ ਖਿਲਾਉਂਦੇ। ਔਰ ਮੇਰੇ ਬਹੁਤ ਸਾਰੇ ਕਿਸਾਨ ਵੀਰ ਹੈ ਜਿਹੜੇ ਅੱਛੀ ਚੰਗੇ, ਜਿਨ੍ਹਾਂ ਦੇ ਕੋਲ 15-15, 20-20 ਗਾਇਆਂ ਮੱਝਾਂ ਹੈ, ਔਰ ਉਹ ਇਸ ਟਾਈਮ ਤੇ ਪੂਰੇ ਦੇ ਪੂਰੇ ਉਹਨਾਂ ਨੂੰ ਸਮਝਾ ਕੇ ਔਰ ਉਹ ਮਿਕਸ ਕਰਕੇ ਖਿਲਾ ਰਹੇ, ਤੇ ਪੂਰੀ ਸਰਦੀ ਸਰਦੀ ਉਹ ਪਰਾਲੀ ਨੂੰ ਪਸ਼ੂਆਂ ਨੂੰ ਖਿਲਾਉਂਦੇ ਆ ਤੇ ਦੁੱਧ ਬੜਾਉਂਦੇ ਆ।
ਮੋਹਾਲੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਪਿੰਡ ਮਾਜਰਾ ਦੇ ਫਾਰਮ ਵਿਖੇ ਲੱਗੇ ਕਿਸਾਨ ਮੇਲੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਿਲ ਹੋਏ। ਕਿਸਾਨਾਂ ਦੇ ਨਾਲ ਖੇਤੀ ਨਾਲ ਜੁੜੇ ਸਹਾਇਕ ਕਿੱਤੇ ਕਰਨ ਵਾਲੀਆਂ ਬੀਬੀਆਂ ਨੇ ਵੀ ਇਸ ਮੇਲੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਮਾਹਿਰਾਂ ਨੇ ਫਸਲਾਂ ਦੀ ਰਹਿੰਦ ਖੂੰਹਦ ਨੂੰ ਸਾੜਨ ਦੇ ਹਾਨੀਕਾਰਕ ਪ੍ਰਭਾਵਾਂ ਬਾਰੇ ਚਾਨਣਾ ਪਾਇਆ ਅਤੇ ਖੇਤੀ ਮਸ਼ੀਨਰੀ ਦੀ ਵਰਤੋਂ ਰਾਹੀਂ ਝੋਨੇ ਦੀ ਰਹਿੰਦ ਖੂੰਹਦ ਦੇ ਸਹੀ ਪ੍ਰਬੰਧਨ ਉੱਤੇ ਜ਼ੋਰ ਦਿੱਤਾ। ਇੱਥੇ ਫਸਲੀ ਰਹਿੰਦ ਖੂੰਹਦ ਦੇ ਸੁਚੱਜੇ ਪ੍ਰਬੰਧ ਲਈ ਮਸ਼ੀਨਾਂ ਦੀ ਵੀ ਪ੍ਰਦਰਸ਼ਨੀ ਲਗਾਈ ਗਈ। ਕਿਸਾਨਾਂ ਲਈ ਲਾਹੇਵੰਦ ਸਰਕਾਰੀ ਸਕੀਮਾਂ ਤੇ ਸਬਸਿਡੀਆਂ ਬਾਰੇ ਵੀ ਜਾਣਕਾਰੀ ਦਿੱਤੀ ਗਈ।
ਮੇਲੇ ਵਿੱਚ ਖੇਤਾਂ ਦੀ ਮਿੱਟੀ ਦੀ ਮੁਫਤ ਜਾਂਚ ਕੀਤੀ ਗਈ। ਮੇਲੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ, ਸਹਾਇਕ ਵਿਭਾਗਾਂ, ਸਵੈ ਸਹਾਇਤਾ ਸਮੂਹਾਂ ਅਤੇ ਉਦਮੀਆਂ ਦੁਆਰਾ ਪ੍ਰਦਰਸ਼ਨੀਆਂ ਦਾ ਪ੍ਰਬੰਧ ਕੀਤਾ ਗਿਆ। ਇਸ ਦੇ ਨਾਲ ਹੀ ਕਿਸਾਨਾਂ ਦੇ ਲਾਭ ਲਈ ਹਾੜ੍ਹੀ ਦੀਆਂ ਫਸਲਾਂ ਦੇ ਬੀਜ ਅਤੇ ਖੇਤੀ ਸਾਹਿਤ ਵੀ ਉਪਲਬਧ ਕਰਵਾਏ ਗਏ।
ਕਿਸਾਨ ਮੇਲਾ ਹੈ, ਬਹੁਤ ਬੜਾ ਸਕਸੈਸ ਰਿਹਾ। ਤੁਸੀਂ ਦੇਖਿਆ ਹੋਣਾ ਕਿੰਨੀ ਵੱਡੀ ਸੰਖਿਆ ਦੇ ਵਿੱਚ ਕਿਸਾਨ ਵੀਰ ਬੀਬੀਆਂ ਸਾਡੇ ਇੱਥੇ ਆਏ ਔਰ ਇਹਨਾਂ ਦੇ ਨਾਲ ਨਾਲ ਸਿਰਫ ਕਿਸਾਨ ਵੀਰ ਨਹੀਂ, ਉਹਨਾਂ ਦੇ ਪਿੰਡਾਂ ਦੇ ਜਿਹੜੇ ਆਗੂ ਵਾਧੂ ਕਿਸਾਨ ਤੇ ਸਰਪੰਚ ਮੈਂਬਰਾਂ, ਉਹਨਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਉਹਨਾਂ ਦੇ ਨਈ ਨਈ ਜਿਹੜੀ ਜਾਣਕਾਰੀ ਹੈ ਕਿ ਪਰਾਲੀ ਦਾ ਕਿਵੇਂ ਪ੍ਰਬੰਧਨ ਕਰ ਸਕਦੇ ਹੈ, ਕਿਵੇਂ ਉਹਨਾਂ ਨੂੰ ਜ਼ਮੀਨ ਦੇ ਵਿੱਚ ਮਿਲਾ ਸਕਦੇ ਹੈ ਜਾਂ ਪਸ਼ੂਆਂ ਨੂੰ ਖਿਲਾ ਸਕਦੇ ਹੈ ਔਰ ਉਹਦਾ ਕੀ ਕੀ ਫੈਕਟਰੀ 'ਚ ਕੀ ਯੂਜ਼ ਹੋ ਸਕਦਾ ਹੈ ਤੇ ਉਹਦੇ ਬਾਰੇ ਮੈਂ ਵੀ ਜਾਣਕਾਰੀ ਲਈ। ਇਹਦੇ ਨਾਲ ਨਾਲ ਹੀ ਕਿਸਾਨੀ ਦੇ ਜਿਹੜੇ ਸਹਾਇਕ ਧੰਦੇ ਹੈ, ਜਿਵੇਂ ਪਸ਼ੂ ਪਾਲਨ ਹੈ, ਮੱਛੀ ਪਾਲਨ ਹੈ, ਬੱਕਰੀ ਪਾਲਨ ਹੈ ਜਾਂ ਖੁੰਬ ਦੀ ਖੇਤੀ ਹੈ, ਇਹਦੇ ਬਾਰੇ 'ਚ ਵੀ ਬਹੁਤ ਸਾਰੀਆਂ ਜਾਣਕਾਰੀਆਂ ਕਿਸਾਨਾਂ ਨੇ ਪ੍ਰਾਪਤ ਕੀਤੀ। ਵੱਖ-ਵੱਖ ਡਿਪਾਰਟਮੈਂਟਾਂ ਤੋਂ ਸਾਇੰਸਦਾਨ ਆਏ ਸੀ, ਆਫੀਸਰ ਆਏ ਸੀ। ਉਹਨਾਂ ਨੇ ਸਾਰਿਆਂ ਨੇ ਆਪਣੇ ਆਪਣੇ ਡਿਪਾਰਟਮੈਂਟ ਵਿਭਾਗ ਵੱਲੋਂ ਜਿਹੜੇ ਕਿਸਾਨ ਵੀਰਾਂ ਨੂੰ ਦਿੱਤੀ ਜਾਣ ਵਾਲੀ ਜੋ ਵੀ ਸਕੀਮਾਂ ਹੈ, ਸਬਸਿਡੀਆਂ ਹੈ, ਸਹੂਲੀਅਤਾਂ ਹੈ, ਉਹਦੇ ਬਾਰੇ ਨੇ ਪੂਰੀ ਜਾਣਕਾਰੀ ਦਿੱਤੀ। ਇਸ ਕਰਕੇ ਅੱਜ ਦਾ ਜਿਹੜਾ ਸਾਡਾ ਕਿਸਾਨ ਮੇਲਾ ਸੀ, ਉਹ ਬਹੁਤ ਹੀ ਵਧੀਆ ਇੱਕਦਮ ਸਕਸੈਸ ਰਿਹਾ।
ਇਸ ਮੌਕੇ ਝੋਨੇ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਲਈ ਸ਼ਲਾਘਾਯੋਗ ਕੰਮ ਕਰਨ ਵਾਲੇ ਅਤੇ ਸਹਾਇਕ ਧੰਦਿਆਂ ਵਿੱਚ ਉਪਲਬਧੀਆਂ ਹਾਸਲ ਕਰਨ ਵਾਲੇ ਅਗਾਂਹਵਧੂ ਕਿਸਾਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ।